ਬੇਨਤੀ ਆ ਵੀ ਇਹ ਵੀ ਕਿਉਂਕਿ ਜਿਸ ਕਿਸਮ ਦੀ ਭਾਸ਼ਾ ਸਾਡੇ ਮੁੱਖ ਮੰਤਰੀ ਸਾਹਿਬ ਹੁਣ ਵਰਤ ਰਹੇ ਨੇ ਉਹ ਵੀ ਵਿਚਾਰਨ ਵਾਲੀ ਹੈਗੀ ਆ ਕਿ ਉਹ ਭਾਸ਼ਾ ਕਿੰਨਾ ਵਾਸਤੇ ਆ ਕਿੰਨਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਆ ਮੁੱਖ ਮੰਤਰੀ ਵੱਲੋਂ ਤੋਂ ਬੇਨਤੀ ਆ ਕਿ ਜਰੂਰ ਧਿਆਨ ਦਿਓ ਕੱਲ ਜਿਹੜਾ ਮੁੱਖ ਮੰਤਰੀ ਪੰਜਾਬ ਵੱਲੋਂ ਇਹ ਕਿਹਾ ਗਿਆ ਵੀ ਮੈਂ ਕਿਸਾਨਾਂ ਦੀ ਲੜਾਈ ਲੜ ਰਿਹਾ ਪਹਿਲੀ ਗੱਲ ਹੈਗੀ ਆ ਵੀ ਦੇਖੋ ਪੰਜਾਬ ਨੇ ਪੰਜਾਬੀਆਂ ਦੇ ਸਰਕਾਰ ਬਣਾ ਕੇ ਦਿੱਤੀ ਇੱਕ ਮੁੱਖ ਮੰਤਰੀ ਦਾ ਇਹ ਕੰਮ ਹੁੰਦਾ ਐ ਲੱਗਦਾ ਜਿਵੇਂ ਮੁੱਖ ਮੰਤਰੀ ਸਾਹਿਬ ਆਸਾਨ ਕਰ ਰਹੇ ਆ ਦੂਸਰਾ ਉਹ ਕਹਿੰਦਾ ਵੀ ਪਾਣੀਆਂ ਦੇ ਰਾਖੇ ਹੁਣ ਕਿੱਥੇ ਗਏ ਨੇ ਇੱਕ ਵੀ ਬਿਆਨ ਕਿਸੇ ਜਫ਼ੇਬੰਦੀ ਦਾ ਨਹੀਂ ਆਇਆ ਹੈਗਾ ਤੀਸਰਾ ਉਹ ਕਹਿੰਦਾ ਵੀ ਇਹ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਤਾਂ ਹੁਣ ਧਰਨਾ ਲਾਉਣ ਲਈ ਲਾਉਂਦੇ ਹੈਗੇ ਇਹ ਕੱਲੇ ਜੜੇ ਆਹੋ ਜੜੇ ਆ ਹਾਈਵੇ ਜਾਮ ਕਰਦੇ ਹੈਗੇ ਮਾਇਸਰ ਬੇ ਬੇਨਤੀ ਕਰੂੰਗਾ ਵੀ ਜਿਹੜੀਆਂ ਟਰਾਲੀਆਂ ਨੇ ਚਾਹੇ ਉਹ ਟਰਾਲੀਆਂ ਸੀ ਚਾਹੇ ਏਸੀ ਵਾਲੀਆਂ ਟਰਾਲੀਆਂ ਸੀ ਇਹ ਗੁਰਲਾਲ ਖਨੌਰ ਐਮਐਲਏ ਨੂੰ ਪੁੱਛੋ ਜਿਹੜੇ ਤੁਹਾਡੇ ਅਫਸਰ ਰਿਟਾਇਰ ਹੋ ਗਏ ਮਨਦੀਪ ਸਿੰਘ ਸਿੱਧੂ ਸਾਹਿਬ ਡੀਆਈਜੀ ਜਾਂ ਐਸਐਸਪੀ ਨਾਨਕ ਸਿੰਘ ਜਿਹੜੇ ਮੌਕੇ ਤੇ ਸੀਗੇ ਜਿਨ੍ਹਾਂ ਨੇ ਆਪਰੇਸ਼ਨ ਚਲਾਇਆ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਔਰ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿਵੇਂ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਠੀਕ ਆ ਸਟੇਜਾਂ ਸਪੀਕਰ ਗੱਡੇ ਆਪਣਾ ਲੰਗਰ ਦਾ ਸਮਾਨ ਕੂਲਰ ਫਰਿਜਾਂ ਸਰੀ ਆਮ ਪੂਰੀ ਦੁਨੀਆ ਨੇ ਦੇਖਿਆ ਕਿ ਸਰਕਾਰ ਨੇ ਆਪਣੀ ਨਿਗਰਾਨੀ ਕਿਵੇਂ ਚੋੜੀ ਖੜ ਕੇ ਖੜਿਆ ਹੈਗਾ ਟਰਾਲੀਆਂ ਵਾਹ ਕੇ ਥੋਡੇ ਕੋਲ ਹੀ ਏਸੀ ਵਾਲੀਆਂ ਔਰ ਇਹ ਮੰਗ ਕਰਦੇ ਵੀ ਉਹਨਾਂ ਨੂੰ ਕਿਸਾਨਾਂ ਦਾ ਪੂਰਾ ਕਰਕੇ ਦਿੱਤਾ ਜਾਵੇ ਸਾਰਾ ਕੁਝ ਜਿਹੜਾ ਹੈਗਾ ਵਾ ਔਰ ਮੁੱਖ ਮੰਤਰੀ ਸਾਹਿਬ ਦਸਨ ਵੀ ਤੁਹਾਡੀ ਗੱਡੀ ਜੇਸੀ ਨਹੀਂ ਹੈਗਾ ਜਿੱਥੇ ਰਾਤ ਸੌਂਦੇ ਜੇ ਉੱਥੇ ਏਸੀ ਨਹੀਂ ਲੱਗਾ ਜਿਹੜੇ ਪਿੰਡ 'ਚ ਪਲੇ ਦੇ ਵੱਡੇ ਉੱਥੇ ਏਸੀ ਨਹੀਂ ਲੱਗਾ ਹੁੰਦਾ ਜੇ ਭਈ ਕੋਈ ਏਸੀ ਲਾਹ ਵੀ ਲੈਂਦਾ ਤੇ ਇਹ 'ਚ ਅਨਲੀਗਲ ਕਾਰਵਾਈ ਕੀਤੀ ਹੈਗੀ ਆ ਵੀ ਜੇ ਤੇ ਤੁਹਾਨੂੰ ਇਤਰਾਜ਼ ਹੋਵੇ ਜਣਾ ਸੜਕਾਂ ਤੇ ਜਾਂ ਰੇਲਾਂ ਤੇ ਜਾਂ ਕਿਤੇ ਵੀ ਧਰਨੇ ਮਜਾਰੇ ਕਰਨੇ ਇਹ ਕਿਦੇ ਏਸੀ ਲਾ ਕੇ ਥੋੜੇ ਹੁੰਦੇ ਆ ਤੋ ਦੇ ਸਾਰੇ ਸਮਾਗਮ ਜਿੰਨੇ ਤੁਸੀਂ ਮੁੱਖ ਮੰਤਰੀ ਸਾਹਿਬ ਕਰਦੇ ਜੀ ਵੀ ਆਈਪੀ ਉਹਨਾਂ ਸਾਰਿਆਂ ਦੇ ਵਿੱਚ ਏਸੀ ਪ੍ਰਬੰਧ ਹੁੰਦੇ ਆ ਇਹ ਤੁਸੀਂ ਦੇਖ ਲਓ ਮਾੜਾ ਜਆ ਦੂਸਰੀ ਵੀ ਤੁਸੀਂ ਦੇ ਕਹਿੰਦੇ ਹੋ ਵੀ ਇਹਨੂੰ ਧਰਨਾ ਮੁਕਤ ਕਰ ਦੇਣਾ ਪੰਜਾਬ ਨੂੰ ਅਸੀਂ ਧਰਨੇ ਲੱਗਣ ਹੀ ਨਹੀਂ ਦੇਣੇ ਹੈਗੇ ਪਰ ਹੁਣ ਤਾਂ ਉਹ ਸਾਡੇ ਧਰਨਿਆਂ ਦੀ ਕੀ ਲੋੜ ਪੈ ਗਈ ਤੁਹਾਨੂੰ ਇਹ ਲੱਗਣ ਡਿਆ ਪਿਆ ਵੀ ਕਿਸਾਨ ਹੀ ਮਸਲਾ ਹੱਲ ਕਰ ਸਕਦੇ ਆ ਹਾਂ ਦੇਖੋ ਅੱਜ ਵਿਰੋਧੀ ਧਿਰ ਦਾ ਰੋਲ ਕਿਸਾਨ ਆਪਨ ਨਵਾ ਰਹੇ ਆ ਵਿਰੋਧੀ ਧਿਰਾਂ ਦੇ ਤੁਸੀਂ ਮਕਾਤ ਤੀਆਂ ਔਰ ਤੁਹਾਡੀ ਅੱਖ ਦੇ ਵਿੱਚ ਰੋੜ ਵਾਂਗ ਰੜਕਦੇ ਆ ਕਿਸਾਨ ਤੇ ਮਜ਼ਦੂਰ ਇਸ ਕਰਕੇ ਤੁਸੀਂ ਉਹਨਾਂ ਖਿਲਾਫ ਲਗਾਤਾਰ ਬੋਲ ਰਹੇ ਜੋ ਇਹ ਪਹਿਲੀ ਵਾਰ ਨਹੀਂ ਹੈ ਤੁਹਾਡਾ ਪਹਿਲਾ ਬਿਆਨ ਸੀਗਾ ਕਿ ਵਜਾ ਨਹੀਂ ਜਗਾ ਪਾਲਦੇ ਆ ਇਹ ਤੋਂ ਬਾਅਦ ਵੱਖ-ਵੱਖ ਟਾਈਮਾਂ ਤੇ ਵੱਖ-ਵੱਖ ਬਿਆਨ ਆਏ ਆ ਔਰ ਤੁਸੀਂ ਲਗਭਗ ਜਿਹੜੀ ਮੀਟਿੰਗ ਕਸਾਨਾਂ ਨਾਲ ਕੀਤੀ ਜਿੱਥੇ ਕਹਿੰਦੇ ਵੀ ਜਾਓ ਉੱਠ ਕੇ ਚਲੇ ਜਾਓ ਇਹਦੇ ਸਮਝੌਤੇ ਕੀਤੇ ਉਹ ਵੀ ਰੱਦ ਔਰ ਉਸ ਤੋਂ ਬਾਅਦ ਜਿਹੜਾ ਪੁਲਿਸ ਸਟੇਟ ਬਣਾਇਆ ਤੁਸੀਂ ਪਰ ਲਗਾਤਾਰ ਹਰ ਤਰਨੇ ਨੂੰ 19 20 ਨੂੰ ਉੱਠਿਆ ਫਿਰ ਜਿਹੜਾ ਚੌਂਟੇ ਵਾਲਾ ਸਕੂਲ ਵਾਲਾ ਮਸਲਾ ਸੀ ਉਹਨਾਂ ਨੂੰ ਖਦੇੜਿਆ ਗਿਆ ਜਿਵੇਂ ਤਸੀਲਦਾਰਾਂ ਨੂੰ ਜਿਵੇਂ ਮਲਾਜ਼ਮਾਂ ਨੂੰ ਪੁਲਿਸ ਜ਼ਬਰਦਸਤ ਲਗਾਤਾਰ ਜਿਵੇਂ ਸ਼ੰਭੂ ਥਾਣੇ ਤੇ ਸੀ ਜਾਣਾ ਉੱਤੇ ਵੀ ਪੁਲਿਸ ਜ਼ਬਰ ਪਰ ਰੇਲਾਂ ਤੇ ਆ ਕੇ ਤੋ ਡੇ ਜਿਹੜੇ ਪੁਲਿਸ ਜ਼ਬਰਦਸਤ ਘੋੜੇ ਨੂੰ ਅਸੀਂ ਫੜਿਆ ਔਰ ਅਸੀਂ ਜੋ ਵਰਤਮਾਨ ਸਥਿਤੀ ਬਣੀ ਸੀ ਦੇਸ਼ ਦੇ ਅੰਦਰ ਉਹਨੂੰ ਵੇਖਦਿਆਂ ਹੋਇਆਂ ਸਮਝੌਤਾ ਕਰਕੇ ਵਾਪਸ ਆਏ ਆ ਇਹ ਪੱਖ ਹੈ ਟੋਡੇ ਵਾਲਾ ਵੀ ਜਿਹੜੇ ਤੁਸੀਂ ਬੋਲ ਰਹੇ ਜੀ ਔਰ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਧਿਆਨ ਨਾਲ ਸੁਣਿਆ ਜਾਵੇ ਕਿ ਇਹ ਮੁੱਦਾ ਹੈ ਕੀ ਆ ਵਿਆਸ ਪਖੜਾ ਮੈਨੇਜਮੈਂਟ ਦਾ ਰੌਲਾ ਹੈ ਕੀ ਆ ਇਹਨੂੰ ਪਹਿਲੋ ਸਮਝ ਲਈਏ ਪਹਿਲੀ ਗੱਲ ਤੇ ਹੈਗਾ ਵੀ ਇਹ ਦਰਿਆਈ ਵੰਡ ਦੇ ਮਸਲੇ ਤੇ ਭਗਵੰਤ ਕਮਾਨ ਪਾਣੀਆਂ ਦੀ ਦਰਿਆਈ ਪਾਣੀਆਂ ਦੀ ਵੰਡ ਤੇ ਕੁਝ ਵੀ ਨਹੀਂ ਬੋਲਦੀ ਹੈਗੀ ਦੂਸਰਾ ਜਿਹੜਾ ਮਾਹਰਾਂ ਦੇ ਅਨਸਾਰ ਜ਼ਮੀਨ ਇਹ ਖਲਾ ਪਾਣੀ 2046 ਤੱਕ ਲਗਭਗ ਮੁੱਕ ਜਾਣਾ ਇਹ ਜਲ ਮਾਹਰ ਕਹ ਰਹੇ ਆ ਉਹਦੇ ਤੇ ਵੀ ਉਹਦੀ ਕੋਈ ਚਿੰਤਾ ਨਹੀਂ ਹੈਗੀ ਉਹ ਵੀ ਕੋਈ ਰੌਲਾ ਨਹੀਂ ਹੈਗਾ ਇਹਨਾਂ ਦੇ ਕਹਿਣ ਮੁਤਾਬਕ ਕਿ ਆਪਣੇ ਕੋਟੇ ਦਾ ਪਾਣੀ ਹਰਿਆਣਾ ਵਰਤ ਗਿਆ ਹੈਗਾ ਔਰ ਨਵਾਂ ਕੈਲੰਡਰ 21 ਮਈ ਤੋਂ ਸ਼ੁਰੂ ਹੋ ਜਾਣਾ ਹੁਣ 21 ਮਈ ਤੋਂ ਪਾਣੀ ਜਾਣਾ ਇਸ ਕਰਕੇ ਹਰਿਆਣੇ ਨੂੰ ਪਾਣੀ ਨਹੀਂ ਦਿੱਤਾ ਜਾ ਸਕਦਾ ਔਰ ਜੇ ਉਹਨਾਂ ਨੇ ਪਾਣੀ ਵਰਤ ਲਿਆ ਉਹਨਾਂ ਨੂੰ ਕੇਂਦਰ ਨੂੰ ਜ਼ਬਰੀ ਦੇਣਾ ਵੀ ਚਾਹੀਦਾ ਔਰ ਮਨੁੱਖੀ ਲੋੜ ਲਈ ਜਿਹੜਾ ਐਮਰਜੈਂਸੀ ਪੀਣ ਵਾਲਾ ਪਾਣੀ ਆ ਉਹ ਚਲੋ ਛੱਡਿਆ ਛੱਡਣਾ ਚਾਹੀਦਾ ਠੀਕ ਹੈ ਜੀ ਇਹ ਇਹ ਮੁੱਦੇ ਤੇ ਉਹ ਬੜਕਾ ਮਾਰ ਰਹੇ ਨੇ ਅਸੀਂ ਕਹਿੰਦੇ ਆ ਤੁਹਾਨੂੰ ਉਥੇ ਤਰਨਾ ਦੇਣ ਦੀ ਕੀ ਲੋੜ ਹੈ ਸਰਕਾਰ ਤੇ ਥੋੜੀ ਆ ਆਖਲਾ ਡੈਮ ਪੰਜਾਬ ਦੇ ਅੰਦਰ ਆਉਂਦਾ ਹੈਗਾ ਤੁਸੀਂ ਜਾ ਕੇ ਜਿਹੜਾ ਡਰਾਮਾ ਕਰਦੇ ਵੀ ਤਾਂ ਲੋੜ ਨਹੀਂ ਹੈਗੀ ਤੁਹਾਡੀ ਅਫਸਰ ਸਾਹੀ ਆੱਖਾਂ ਨਹੀਂ ਮੰਨਦੀ ਹੈਗੀ ਅਫਸਰ ਤੋਂ ਦੇ ਨੇ ਪੰਜਾਬ ਦੀ ਟੈਰਿਟਰੀ 'ਚ ਇਹ ਇਲਾਕਾ ਪੈਂਦਾ ਤੁਸੀਂ ਜਦੋਂ ਜਾਂਦੇ ਜੇ ਡਰਾਮਾ ਕਰਦੇ ਜੀ ਅਰੇ ਡਰਾਮੇ ਤੋਂ ਤੁਹਾਨੂੰ ਬਾਹਰ ਹੋਣਾ ਚਾਹੀਦਾ ਅਸੀਂ ਕਿਉਂ ਕਹਿੰਨੇ ਆ ਵੀ ਡਰਾਮਾ ਕਰਦੇ ਇਹਦਾ ਜਵਾਬ ਵੀ ਸੁਣ ਲਓ ਕੱਥਾ ਦੇ ਬੋਲਾਂਗੇ ਜਿਹੜਾ ਮੁੱਖ ਮੰਤਰੀ ਪੋਲੂਸ਼ਨ ਐਕਟ ਦੇ ਵਿੱਚ ਕੇਂਦਰ ਨਾਲ ਰਲ ਕੇ ਜਿਹੜਾ ਪੰਜਾਬ ਦਾ ਪ੍ਰਦੂਸ਼ਣ ਐਕਟ ਸੀਗਾ ਉਹ ਚ ਸੋਧਾਂ ਕਰਤੀਆਂ ਉਹਨੇ ਆ ਜਿਹੜੀ ਇੱਕ ਤੋਂ 6 ਸਾਲ ਦੀ ਕੈਦ ਸੀਗੀ ਉਹ ਖਤਮ ਕਰਤੀ ਇੰਡਸਟਰੀ ਨੂੰ ਔਰ ਕੱਲਾ 1 ਤੋਂ 75 15 ਲੱਖ ਤੱਕ ਦਾ ਜੁਰਮਾਨਾ ਰੱਖੇ ਦਿੱਤਾ ਉਹ ਮੁੱਖ ਮੰਤਰੀ ਐਡਾ ਭੀ ਔਖਾ ਹੋ ਕੇ ਕੇਂਦਰ ਖਿਲਾਫ ਬੋਲ ਰਿਹਾ ਕਿਥੋਂ ਤੱਕ ਦਾ ਨਹੀਂ ਉਹ ਮੁੱਖ ਮੰਤਰੀ ਜਿਹੜਾ ਵਿੱਦਿਆ ਵਾਲੇ ਮਸਲੇ ਤੇ ਕੇਂਦਰ ਦੀ ਬੋਲੀ ਬੋਲ ਗਿਆ ਕੇਂਦਰ ਨਾਲ ਰਲ ਗਿਆ ਉਹ ਬਣਾ ਹੁਣ ਪੰਜਾਬ ਦੇ ਕਿਸਾਨਾਂ ਦੇ ਹੱਕ ਤੇ ਕਿਵੇਂ ਪੁੱਗ ਜੂਗਾ ਉਹ ਮੁੱਖ ਮੰਤਰੀ ਜਿਹੜਾ ਬਿਜਲੀ ਬੋਰਡ ਦੇ ਨਿੱਜੀ ਕਰਨ ਵਾਲੇ ਮਸਲੇ ਤੇ ਇੱਕ ਤਾਂ ਜਿਹੜਾ ਗ੍ਰਿਡਾਂ ਦੀ ਵੰਡ ਬਿਜਲੀ ਸਪਲਾਈ ਦੀ ਵੰਡ ਆ ਉਹਦਾ ਨਿੱਜੀਕਰਨ ਉਹ ਕਰ ਗਿਆ ਔਰ ਹੁਣ ਲਾਲੜੂ ਤੇ ਖਰੜ ਵਾਲੀਆਂ ਸਬ ਡਿਵੀਜ਼ਨਾਂ ਪ੍ਰਾਈਵੇਟ ਕਰਨ ਨੂੰ ਤਿਆਰ ਹੈਗਾ ਉਹ ਖਲੋ ਗਿਆ ਕੇਂਦਰ ਦੇ ਨਾਲ ਉਹ ਮੁੱਖ ਮੰਤਰੀ ਅੱਜ ਕੇਂਦਰ ਦੇ ਖਿਲਾਫ ਇਹ ਕਰ ਕਿਵੇਂ ਪੁੱਗਤ ਗਿਆ ਉਹ ਮੁੱਖ ਮੰਤਰੀ ਜਿਹੜਾ ਕੇਂਦਰ ਦੇ ਖਿਲਾਫ ਮੋਰਚਾ ਲਗਾ ਸੀ ਕੇਂਦਰ ਨਾਲ ਰਲ ਕੇ ਉਸਨੇ ਸ਼ੰਭੂ ਤੇ ਖਰੋਰੀ ਦੱਤਰ ਨਾ ਪਟਾਇਆ ਉਹ ਬੜਾ ਅੱਜ ਕੇਂਦਰ ਦੇ ਖਿਲਾਫ ਕਿਵੇਂ ਬੋਲਣ ਡੈ ਪਿਆ ਉਹ ਮੁੱਖ ਮੰਤਰੀ ਜਿਹੜਾ ਸ਼ੰਭੂ ਠਾਣੇ ਲਗਾ ਹਰਿਆਣੇ ਤੋਂ ਕਿਸਾਨ ਸ਼ੰਭੂ ਠਾਣੇ ਆਉਣਾ ਚਾਹਦੇ ਹਰਿਆਣੇ ਦੀ ਫੋਰਸਾਂ ਨੇ ਰੋਕ ਲਿਆ ਉਹ ਵੀ ਕੇਂਦਰ ਨਾਲ ਰੱਖ ਕੇ ਸਾਡਾ ਅੰਦੋਲਨ ਸਪੋਰਟਾਈਜ਼ ਕੀਤਾ ਉਹ ਮੁੱਖ ਮੰਤਰੀ ਅੱਜ ਕੇਂਦਰ ਦੇ ਖਿਲਾਫ ਵੜਕਾ ਕਿਵੇਂ ਮਰਨਿਆ ਪਿਆ ਆ ਜਿਹੜੇ ਦੋਵਾਂ ਮੁਲਕਾਂ ਦੇ ਵਿੱਚ ਮੌਜੂਦਾ ਸਮੇਂ ਵਿੱਚ ਜਿਹੜਾ ਤਣਾਅ ਜੰਗਾ ਵਰਗਾ ਮਾਹੌਲ ਹੈ ਕਿਸਮ ਦੀ جنگ ਛਿੜੀ ਚੰਗਾ ਹੋਇਆ ਚਲੋ ਰੋਕ ਲਾ ਗਈ ਉਹ ਦੇਚ ਬਿਲਕੁਲ ਕੇਂਦਰ ਦੀ ਬੋਲੀ ਬੋਲਦਾ ਰਿਹਾ ਪੰਜਾਬੀਆਂ ਦੀਆਂ ਨੁਮਾਇੰਦਿਆਂ ਵਾਂਗ ਵਿਚਰਿਆ ਨਹੀਂ ਹੈਗਾ ਜਿਵੇਂ ਨਿਕਸਾਲੀ ਉਹ ਮੁੱਖ ਮੰਤਰੀ ਅੱਜ ਪਾਣੀ ਵਾਲੇ ਮੁੱਦੇ ਤੇ ਕੇਂਦਰ ਦੇ ਖਿਲਾਫ ਕਿਵੇਂ ਬੋਲਣ ਦਾ ਪਿਆ ਤੋਂ ਅਸੀਂ ਸਮਝਦੇ ਆ ਵੀ ਚਾਹੇ ਪਾਪਾ ਹੋਵੇ ਚਾਹੇ ਆਮ ਆਦਮੀ ਪਾਰਟੀ ਦੁਆਨੋਂ ਨਾਗਪੁਰੋਂ ਨਿਰਦੇਸ਼ ਆ ਰਹੇ ਨੇ ਪਾਪਾ ਵਾਲੇ ਹਿੰਦੂ ਮੁਸਲਮਾਨ ਮੰਦਰ ਮਸਜਿਦ ਜਲਤਾ ਦੇ ਖਿਲਾਫ ਅੰਦੋਲਨ ਘਟਕਿੰਤੀਆਂ ਦੇ ਖਿਲਾਫ ਨਫਰਤ ਪੈਦਾ ਕਰਕੇ ਜੜਾਵਾ ਉਹ ਡਿਵਾਈਡ ਕਰਕੇ ਵੋਟਾਂ ਕਹਿੰਦੇ ਆਗੇ ਆਮ ਆਦਮੀ ਪਾਰਟੀ ਵੀ ਹੁਣ ਅਲੱਗਾਈ ਵਖਰੇਵੇਂ ਖੜੇ ਕਰਕੇ ਇਹ ਤਾਂ ਕਹਾ ਸ਼ੈਰੀਆਂ ਤੇ ਪਿੰਡੂਆਂ ਦਾ ਪਾੜਾ ਪਾ ਕੇ ਉਹ ਵੋਟਾਂ ਵਾਲੀ ਰਾਜਨੀਤੀ ਕਰ ਰਹੇ ਨੇ ਹੋਰ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ ਆ ਮੈਂ ਹੁਣ ਕਿਆ ਆਂਦੇ ਹੋ ਕਿ ਅਸਲ ਪਾਣੀ ਵਾਲਾ ਮੁੱਦਾ ਹੈ ਕੀ ਆ ਮੁੱਖ ਮੰਤਰੀ ਸਾਹਿਬ ਪਾਣੀਆਰੇ ਮੁੱਦੇ ਤੇ ਨਹੀਂ ਸੱਚ ਬੋਲ ਰਹੇ ਔਰ ਲਗਪਗ ਪੰਜਾਬੀਆਂ ਨੂੰ ਗੁੰਮਰਾਹ ਕਰ ਰਹੇ ਨੇ ਦੇਖੋ ਜਿੱਦ ਤੱਕ ਪਾਣੀਆ ਦਾ ਸਵਾਲ ਆ 1960 ਵਿੱਚ वर्ल्ड ਬੈਂਕ ਨੇ ਪਾਕਿਸਤਾਨ ਤੇ ਪੰਜਾਬ ਦੇ ਵਿੱਚ ਇੱਕ ਸਮਝੌਤਾ ਹੈ ਹਿੰਦੁਸਤਾਨ ਦਾ ਸਮਝੌਤਾ ਕਰੁੰਦਾ ਵਾ ਇਹ 1960 ਦਾ ਸਮਝੌਤਾ ਵਾ ਸਿੰਧ ਜਲ ਸਮਝੌਤਾ ਨੂੰ ਸੰਧੀ ਕਹਿੰਦੇ ਆ ਜਿਹਦੇ ਚ ਤਿੰਨ ਦਰਿਆ ਉਧਰ ਚਲੇਗੇ ਜਿਵੇਂ ਚਨਾਬ ਜੇਲਮ ਤੇ ਸਿੰਧ ਸੀਗਾ ਪਰ ਤਿੰਨ ਦਰਿਆ ਦਾ ਪਾਣੀ ਸਾਨੂੰ ਵਰਤਣਾ ਜਿਵੇਂ ਰਾਵੀ ਸਤਲੁਜ ਤੇ ਬਿਆਸ ਇਹ ਤਿੰਨ ਸਾਨੂੰ ਆਗੇ ਇਹ ਤੋਂ ਬਾਅਦ ਜਿਹੜੇ ਇੰਟਰ ਨੇ ਜਿਹੜੇ ਸਮਝੌਤੇ ਕਰਾਏ ਆ ਰਾਜਾਂ ਦੇ ਵਿੱਚ ਉਹਦੇ ਵਿੱਚ ਕਮੰਤਰੀ ਰਿਪੇਰੀਅਨ ਸਧਾਤ ਸਿੱਕੇ ਤੇ ਟੰਗਿਆ ਜਿਹਦੇ ਵਿੱਚ 1976 ਦੇ ਸਮਝੌਤੇ ਤੇ ਬਲਾਕੀ ਬੋਲੇ ਮੁੱਖ ਮੰਤਰੀ ਸਾਹਿਬ ਬੋਲੋ ਹਾਂ 1981 ਵਾਲੇ ਸਮਝੌਤੇ ਤੇ ਮੁੱਖ ਮੰਤਰੀ ਸਾਹਿਬ ਕੀ ਬੋਲ ਰਹੇ ਨੇ ਬੋਲੋ ਹਾਂ 1985 ਰਜੀਵ ਲੌਂਗੋਵਾਲ ਵਾਲੇ ਸਮਝੌਤੇ ਤੇ ਤੁਹਾਡੀ ਕੀ ਰਾਇਵਾ ਬੋਲੋ ਹਾਂ ਠੀਕ ਹੈ ਜੀ ਔਰ ਜਦੋਂ ਦੇਖੋ ਜਦੋਂ ਫਸਗੀ ਸਰਕਾਰ ਕੇ ਪੰਜਾਬ ਦੀ ਔਰ ਇਹਦੇ ਤੇ 12 ਜੁਲਾਈ 2004 ਨੂੰ ਕੈਪਟਨ ਅਮਰਿੰਦਰ ਸਿੰਘ ਵਿਧਾਨ ਸਭਾ ਵਿੱਚ ਇੱਕ ਕਾਨੂੰਨ ਲਿਆਉਂਦਾ ਪੰਜਾਬ ਦੁਬਾਰਾ ਸਮਝੌਤਾ ਐਕਟ ਉਹਦੇ ਕਹਿ ਤੋ ਸਮਝੌਤਾ ਰੱਦ ਕਰਦਾ ਪਰ ਪੰਜ ਧਾਰਾ ਪਾਸ ਕਰਕੇ ਪਾਣੀ ਇਸੇ ਤਰ੍ਹਾਂ ਜਾਰੀ ਰੱਖਣ ਦਾ ਫੈਸਲਾ ਕਰ ਲੈਂਦਾ ਵਾ ਅਸਲ ਵਿੱਚ ਦਰਿਆਈ ਪਾਣੀਆਂ ਦੀ ਵਨਡ ਕਮੰਟਰੀ ਰਿਪੀਰੀਅਨ ਸੁਧਾਤ ਦੇ ਅਨੁਸਾਰ ਪ੍ਰਾਤਿਪਾਹ ਵਿੱਚ ਕੇਂਦਰ ਕੋਈ ਟ੍ਰਿਬਿਊਨਲ ਬਣਾ ਕੇ ਸਾਰਿਆਂ ਦਾ ਪੱਖ ਸੁਣ ਕੇ ਉਹਨੂੰ ਹੱਲ ਕਰੇ ਉਹਦੇ ਤਾਂ ਮੁੱਖ ਮੰਤਰੀ ਸਾਹਿਬ ਬੋਲਦੇ ਨਹੀਂ ਹੈਗੇ ਸਭ ਤੋਂ ਵੱਡਾ ਜਦੋਂ ਪਾਖੜਾ ਸੇਫਟੀ ਡੈਮ ਇੱਕ ਸੇਫਟੀ ਡੈਮ ਐਕਟ ਆਇਆ ਸੀਗਾ ਅਰੇ 2021 ਦੇ ਵਿੱਚ ਉਹ ਤੋਂ ਐਸ ਵੇਲੇ ਪਾਰਲੀਮੈਂਟ ਦੇ ਮੈਂਬਰ ਸੀ ਤੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਦੱਸਿਓ ਵੋਟ ਕਿੱਧਰ ਪਾਈ ਸੀ ਮਾੜਾ ਜਿਆਦ ਯਾਦ ਕਰਾਦਾ ਮੀਡੀਆ ਨੂੰ ਵੀ ਸਵਾਲ ਪੁੱਛ ਲਿਓ ਵੀ ਵੋਟ ਉਦੋਂ ਕਿੱਧਰ ਪਾਈ ਸੀ ਉਦੋਂ ਦੱਸੋ ਕਿ ਉਦੋਂ ਤੁਸੀਂ ਕਟੋ ਬੋਲਦੇ ਸੀ ਉਦੋਂ ਤੋਂ ਕਿਸਾਨ ਜਥੇਬੰਦੀਆਂ ਲਗਾਤਾਰ ਕਈ ਕਿਸਾਨਾਂ ਜਥੇਬੰਦੀਆਂ ਨੇ ਮਹਾਲੀਚ ਪ੍ਰਦਰਸ਼ਨ ਕੀਤਾ ਉਦੋਂ ਤੁਹਾਡੀਆਂ ਪਾਣੀ ਵਾਲੀਆਂ ਜਲ ਤੋਪਖਲੋਤੀਆਂ ਸੀ ਉਹਨਾਂ ਦੇ ਖਿਲਾਫ ਕਿਸਾਨ ਕੋਈ ਜਥੇਬੰਦੀ ਨਹੀਂ ਹੈ ਜਿਹੜੀ ਇਹ ਜਲ ਸੇਫਟੀ ਡੈਮ ਐਕਟ ਦੇ ਉੱਤੇ ਵਿਰੋਧ ਨਹੀਂ ਬੋਲੀ ਹੈਗੀ ਤੇ ਤੁਸੀਂ ਕੀ ਵਿਧਾਨ ਸਭਾ ਦੇ ਵਿੱਚ ਜਿਹੜਾ ਜਿਹੜਾ ਸੇਟੀ ਜਲ ਸੇਫਟੀ ਐਕਟ ਜਿਹੜਾ ਹੈਗਾ ਉਹਦੇ ਵਿਰੁੱਧ ਮਤਾ ਕਿਉਂ ਨਹੀਂ ਪਾਇਆ ਹੈਗਾ ਉਹ ਦੱਸੋ ਤੁਸੀਂ ਇਕੱਲਾ ਉਹਦੇ ਵਿਰੁੱਧ ਉਹ ਸਮਝੌਤਾ ਰੱਦ ਕਰਨ ਦੀ ਗੱਲ ਤਾਂ ਤੁਸੀਂ ਵੀ ਨਹੀਂ ਕੀਤੀ ਹੈਗੀ ਵਿਧਾਨ ਸਭਾ ਦੇ ਵਿੱਚ ਤੋਂ ਮਤਲਬ ਹੈਗਾ ਜਦੋਂ ਤੁਹਾਡੇ ਕੋਲ ਵਿਧਾਨ ਸਭਾ ਵਾ ਠੀਕ ਹੈ ਜੀ ਉਹ ਡੈਮ ਸੇਫਟੀ ਐਕਟ ਦਾ ਵਿਧਾਨ ਸਭਾ ਤੇ ਮਤਾ ਪਾਸ ਕਰਕੇ ਉਹਨੂੰ ਰੱਦ ਕਰਨਾ ਚਾਹੀਦਾ ਸੀ ਜਿੰਨੇ ਸਾਰਾ ਵਖਰੇਵਾ ਖੜਾ ਕੀਤਾ ਔਰ ਤੁਸੀਂ ਇਕੱਲਾ ਮਤਾ ਪਾਸ ਕਰਕੇ ਵੀ ਕੇਂਦਰ ਜਿਹੜਾ ਵੱਧ ਪਾਣੀ ਨਾ ਛੱਡੇ ਇਹੀ ਗੱਲ ਕਰ ਰਹੇ ਜੂ ਜਾਂ ਤੁਸੀਂ ਜਦੋਂ ਮੁੱਖ ਮੰਤਰੀ ਸਾਹਿਬ ਸਭ ਤੋਂ ਵੱਧ ਚਾਹੇਤੇ ਜੇ ਤੁਸੀਂ ਇਸ ਵੇਲੇ ਸਾਡੇ ਪੀਐਮ ਸਾਹਿਬ ਦੇ ਜਾਂ ਗ੍ਰਹਿ ਮੰਤਰੀ ਦੇ ਤੁਸੀਂ ਦਿੱਲੀ ਕਿਉਂ ਨਹੀਂ ਚਲੇ ਜਾਂਦੇ ਹੈਗੇ ਇੱਥੇ ਰਾਜਨੀਤੀ ਕਰਦੇ ਹੈਗੇ ਨੇ ਇਸ ਕਰਕੇ ਸੋ ਤੁਸੀਂ ਰੜਕ ਰਹੇ ਜੇ ਔਰ ਤੁਸੀਂ ਕਿਸਾਨਾਂ ਮਜ਼ਦੂਰਾਂ ਨੂੰ ਰਣਕਾਰ ਰਹੇ ਜੇ ਕਿਉਂਕਿ ਉਸ ਤੁਹਾਡੇ ਖਿਲਾਫ ਮੁਖਰ ਹੋ ਕੇ ਉਹਦੀਆਂ ਗਲਤ ਨੀਤੀਆਂ ਦੇ ਖਿਲਾਫ ਬੋਲਦੇ ਹੈਗੇ ਆ ਇਸ ਕਰਕੇ ਨਿਸ਼ਾਨਾ ਬਣਾ ਕੇ ਕਿਸਾਨਾਂ ਨੂੰ ਪੂਰੇ ਪੰਜਾਬੀਆਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਜੇ ਮੈਨੂੰ ਲੱਗਦਾ ਇਹ ਵਾਜਮ ਨਹੀਂ ਹੈਗਾ ਜਿੱਥੋਂ ਤੱਕ ਭਰਾਓ ਹੁਣ ਆ ਜੰਗ ਦਾ ਸਵਾਲ ਸੀਗਾ ਇੱਕ ਵਾਰੀ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਨਹੀਂ ਆਇਆ ਕਿ ਕੋਈ ਵੀ ਜੰਗ ਜੰਗ ਆਪਣੇ ਆਪ ਦੇ ਵਿੱਚ ਵੈਸੇ ਹੀ ਕੋ ਮਸਲਾ ਬਣ ਜਾਂਦਾ ਹੈ ਆਪਣੇ ਆਪ ਦੀ ਮਸਲਾ ਹੁੰਦੀ ਆ ਦੋਵਾਂ ਮੁਰਖਾਂ ਦੇ ਵਿੱਚ ਜੜੇ ਪਹਿਲ ਕਾਮ ਚ ਜੋ ਕੁਝ ਵੀ ਹੋਇਆ ਉਹਦੀ ਕੋਈ ਵੀ ਤਾਰੀਫ ਨਹੀਂ ਕਰਦਾ ਹੈਗਾ ਉਹਨੂੰ ਹੋਰ ਢੰਗ ਨਾਲ ਨਿਪਟਿਆ ਜਾ ਸਕਦਾ ਤੂੰ ਇਹ ਮੁਲਖਾਂ ਵਿੱਚ ਜੰਗ ਲਾ ਕੇ ਪੂਰੇ ਦੇਸ਼ ਵਾਸੀਆਂ ਦਾ ਜਾਂ ਪੰਜਾਬੀਆਂ ਦਾ ਕੀ ਬਚਣਾ ਸੀਗਾ ਜਿਹੜੇ ਅਸੀਂ 26 ਜਾਂ 28 ਬੰਦਿਆਂ ਦੇ ਕਹਿੰਦੇ ਆ ਵੀ ਉਹਦਾ ਬਦਲਾ ਲੈਣਾ ਉਹਦੇ ਨਾਲ ਵੱਦਤਾ ਇਸ ਜੰਗ ਵਿੱਚ ਸਾਡੇ ਸ਼ਹੀਦ ਹੋ ਗਏ ਆ ਸੇ ਜਵਾਨ ਵੀ ਸ਼ਹੀਦ ਹੋ ਗਏ ਆ ਆਮ ਨਾਗਰਿਕ ਵੀ ਮਾਰੇ ਗਏ ਨੁਕਸਾਨ ਵੀ ਵੱਡਾ ਹੋਇਆ ਹੈਗਾ ਇਹ ਚੰਗੀ ਗੱਲ ਆ ਜੇ ਦੋਵਾਂ ਮੁਲਕਾਂ ਦੀਆਂ ਸਰਕਾਰਾਂ ਨੇ ਸਾਡੀ ਸਰਕਾਰ ਨੇ ਫੈਸਲਾ ਕੀਤਾ ਕਿ ਜੰਗ ਮਸਲੇ ਦਾ ਹੱਲ ਨਹੀਂ ਹੈਗਾ ਅਰੇ ਚੰਗੀ ਗੱਲ ਆ ਔਰ ਇਹਦਾ ਪੰਜਾਬੀਆਂ ਨੂੰ ਵਿਰੋਧ ਕਰਨਾ ਚਾਹੀਦਾ ਪੰਜਾਬ ਦੇ ਮੁੱਖ ਮੰਤਰੀ ਦੇ ਇੱਕ ਵਾਰੀ ਵੀ ਮੂੰਹ ਚੋਂ ਨਹੀਂ ਨਿਕਲਿਆ ਵੀ ਅਸੀਂ ਜੰਗ ਵਾਲੇ ਪਾਸੇ ਨਾ ਵਧੀਏ ਜਿਹੜਾ ਕੋ ਮਸਲਾ ਹੋਇਆ ਜਵੇਂ ਸਭ ਤੇ ਵਿਅਤਵਾਦੀ ਹਮਲੇ ਹੋਇਆ ਪਹਿਲੀ ਗੱਲ ਤਾਂ ਉਹਦੀ ਜਾਂਚ ਕਰ ਲਈਏ ਵੀ ਹਮਲਾ ਕੀਤਾ ਕਿਹਨਾਂ ਨੇ ਲੈਪਸ ਹੈ ਕਿੱਥੇ ਹੈ ਗਿਆ ਤੇ ਇਹਦੇ ਤੇ ਸਵਾਲ ਹੈ ਗਿਆ ਇਸ ਕਰਕੇ ਇਹਦੇ ਤੇ ਵੀ ਮੁੱਖ ਮੰਤਰੀ ਸਾਹਿਬ ਦਿੱਲੀ ਨਾਲ ਖੜੇ ਰਹੇਗਾ ਔਰ ਮੇਰਾ ਸਪਸ਼ਟ ਕਹਿਣਾ ਪਿਆਸ ਵਰੇ ਪੰਜਾਬ ਸਰਕਾਰ ਕੇਂਦਰ ਨਾਲ ਰਲ ਕੇ ਇਹ ਜਿਹੜਾ ਡੈਮਾਂ ਦੇ ਉੱਤੇ ਆ ਇਹ ਜਿਹੜਾ ਵਾ ਇਹ ਡਰਾਮਾ ਕਰ ਰਹੀ ਡਰਾਮਾ ਫੁੱਲ ਫਲੱਡ ਡਰਾਮਾ ਵਾ ਕੇਂਦਰ ਨਾਲ ਰਲ ਕੇ ਹੋ ਰਿਹਾ ਹੈਗਾ ਔਰ ਜਿੱਥੋਂ ਤੱਕ ਕੇਂਦਰ ਦਾ ਸਵਾਲ ਆ ਅਸੀਂ ਉਹਨੂੰ ਚੇਤਾਵਨੀ ਦਿੰਨੇ ਆ ਕਿ ਜਿਹੜਾ ਕਾਇਦਾ ਕਾਨੂੰਨ ਹੈ ਉਹ ਲਾਗੂ ਹੋਵੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ ਔਰ ਜਿਹੜਾ ਔਰ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਆਮ ਜਨਤਾ ਦੀ ਹਾਲਤੋਂ ਮਾਰੀਆ ਕੇਂਦਰ ਵੀ ਬੁਰੀ ਤਰ੍ਹਾਂ ਫਸਿਆਗਾ ਭਾਰਤ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਵਾ ਜਿਹੜਾ ਅਮਰੀਕਾ ਨਾਲ ਸਮਝੌਤਾ ਹੋਇਆ ਸੀਗਾ ਵੀ ਇੱਥੇ ਖੇਤੀ ਜਿੰਸਾ ਡੰਪ ਕਰਨ ਦਾ ਕੋਟਰੀ ਦਾ ਢੇਰੀ ਦਾ ਔਰ ਜੋ ਅੰਦਰ ਖਾਤੇ ਹੁਣ ਪੱਕਾ ਹੋ ਜਾਣਾ ਵਾ ਜਿਹੜਾ ਮੰਡੀ ਕਰਨ ਦੇ ਨਿੱਜੀ ਹੱਥਾਂ ਵਿੱਚ ਦੇਣ ਦਾ ਪਾਲਿਸੀ ਖਲੜਾ ਆਇਆ ਵਾ ਉਹ ਉਹ ਵੀ ਅਸੀਂ ਦੇਖਿਆ ਹੈਗਾ ਕੇਂਦਰ ਨੇ ਲਿਆਦਾ ਕੇਂਦਰ ਆਪਣੇ ਮਸਲੇ ਵਿੱਚ ਜਿਵੇਂ ਫਸਿਆ ਪਿਆ ਉਹਦੇ ਤੋਂ ਬਚਣਾ ਚਾਹੁੰਦਾ ਪੰਜਾਬ ਆਪਣੇ ਤੋਂ ਬਚਣਾ ਚਾਹੁੰਦਾ ਫਿਰ ਜਦੋਂ ਪਤਾ ਹੋਵੇ ਕਿ ਹਾਕਮ ਜੰਗ ਵਾਲੇ ਪਾਸੇ ਵਾਦੇ ਹੁੰਦੇ ਆ ਪੰਜਾਬੀਆਂ ਨੂੰ ਹਮੇਸ਼ਾ ਜੰਗ ਦਾ ਵਿਰੋਧ ਕਰਨਾ ਚਾਹੀਦਾ ਅਰ ਜੇ ਸਮਝੌਤਾ ਹੋਇਆ ਵਾ ਤੇ ਵਧੀਆ ਗੱਲ ਹੈਗੀ